ਸਵਾਗਤ ਆ ਜੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਦੋ ਤਿੰਨ ਦਿਨ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਉੱਥੇ ਨਾ ਜਿੱਥੇ ਆਪਾਂ ਰਹਿੰਦੇ ਸੀ ਜ਼ਿਆਦਾ ਰਹਿਣ ਸਹਿਣ ਦਾ ਕੋਈ ਵਧੀਆ ਜਿਹਾ ਢੰਗ ਤਰੀਕਾ, ਛਾਂ ਛੂੰ ਘੱਟ ਸੀਗੀ, ਬਾਕੀ ਮਸ਼ੀਨ ਦੂਰ ਦੂਰ ਚੱਲਦੀ ਸੀਗੀ। ਵੀਡੀਓ ਵੀ ਰੋਜ਼ ਰੋਜ਼ ਆਪਾਂ ਕੀ ਬਣਾਈਏ ਤੁਹਾਡੇ ਨਾਲ ਨਾ। ਅੱਜ ਅਸੀਂ ਉੱਥੋਂ ਟਿਕਾਣਾ ਬਦਲਤਾ। ਵੈਸੇ ਅਸੀਂ ਤਾਂ ਕੋਟਾ ਬੂੰਦੀ ਜਾਣ ਬਾਰੇ ਵਿਚਾਰ ਸੀ, ਪਰ ਸਾਡਾ ਜਿਹੜਾ ਬੰਦਾ ਇੱਥੇ ਲੈ ਕੇ ਆਇਆ ਸੀਗਾ ਉਹ ਬੰਦੇ ਨੇ ਸਾਨੂੰ ਕਿਹਾ ਯਾਰ, ਕਹਿੰਦਾ ਰਸਤੇ ਦੇ ਵਿੱਚ ਮੇਰਾ ਦੋਸਤ ਆ ਸੌ ਕੁ ਵਿੱਘਾ ਉਹਦਾ ਰੋਡ ਦੇ ਨਾਲ ਹੀ ਆ, ਆਹ ਰੋਡ ਜਾਂਦਾ ਸੀ ਸਰਹੌਲਾ ਨੂੰ, ਅਤੇ ਉਹ ਮਸ਼ੀਨ ਲਿਆਂਦੀ ਆਪਾਂ। ਆਹ ਆਪਣੀ ਰਸੋਈ ਰਸਾਈ ਹੈਗੀ ਆ ਅਤੇ ਆਹ ਆਪਣੀ ਗੱਡੀ ਲਿਆ ਕੇ ਖੜ੍ਹੀ ਕਰਤੀ ਆ। ਛਾਂ ਦੇਖ ਲਓ, ਦਰੱਖਤ ਬਹੁਤ ਵਧੀਆ। ਇੱਧਰ ਅੰਬ ਦੇ ਬੂਟੇ ਆ, ਅੰਬਾਂ ਦੀ ਛਾਂ ਥੱਲੇ ਅੱਜ ਲਵਾਂਗੇ ਆਪਾਂ ਆਨੰਦ। ਅਤੇ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ ਪਲਾਟ ਵੀ ਕਾਫੀ ਵੱਡਾ ਮਿਲਿਆ ਆਪਾਂ ਨੂੰ। ਸੌ ਕੁ ਵਿੱਘੇ ਦਾ ਕੰਮ ਆਪਣੇ ਕੋਲੇ ਹੈਗਾ ਅਤੇ ਫਿਰ ਆਪਾਂ ਇਹ ਕਰਕੇ ਫਿਰ ਆਪਾਂ ਚੱਲਾਂਗੇ ਆਪਦੇ ਪੱਕੇ ਟਿਕਾਣੇ 'ਤੇ, ਜਾਣੀ ਕਿ ਪਾਟਨ ਰੜੀ ਚੜੀ। ਪੱਕੇ ਟਿਕਾਣੇ ਬਿਨਾਂ ਜੀਅ ਵੀ ਘੱਟ ਲੱਗਦਾ, ਪੱਕਾ ਟਿਕਾਣਾ ਪੱਕਾ ਹੀ ਹੁੰਦਾ। ਅਤੇ ਜੇ ਆਪਾਂ ਨੂੰ ਕੱਲ੍ਹ ਨੂੰ ਹੋਰ ਕੰਮ ਮਿਲ ਗਿਆ ਤਾਂ ਭਾਵੇਂ ਰੁਕੀਏ, ਨਹੀਂ ਤਾਂ ਆਪਾਂ ਇੱਕ ਸੌ ਕੁ ਵਿੱਘਾ ਲਾ ਕੇ ਤੁਰ ਪਾਂਗੇ। ਇਹ ਪਤਾ ਤੁਹਾਨੂੰ ਰੂਪਾ ਸਾਫ ਸਫਾਈ ਕਰ ਰਿਹਾ। ਮਾੜਾ ਮੋਟਾ ਚਲੋ ਅੱਜ ਦਾ ਰੋਟੀ ਤਾਂ ਅਸੀਂ ਉੱਥੇ ਬਣਾ ਕੇ ਤੁਰ ਪਏ ਸੀ, ਵੈਸੇ ਨਾਲ ਹੀ ਅੱਠ ਨੌ ਕਿਲੋਮੀਟਰ ਹੀ ਸੀਗਾ। ਟਾਈਮ ਗਿਆਰਾਂ ਕੁ ਵੱਜ ਗਏ ਆ ਚਲਾਉਂਦੇ ਕਰਦੇ ਨੂੰ। ਚਲੋ ਕੋਈ ਨਹੀਂ, ਚੱਲਦਾ ਹੀ ਰਹਿੰਦਾ ਜੋ ਨਵਾਂ ਟਿਕਾਣਾ ਬਦਲ ਲਈਏ। ਉਹ ਇੰਨੀ ਦੂਰ ਕੀ ਕਰਦਾ ਯਾਰ,
ਅੱਡ ਜੇ ਆ ਬਾਈ, ਭੈੜੇ ਲੱਗਦੇ ਆ, ਮੱਖੀ ਮੁੱਖੀ ਬਹਿ ਜਾਂਦੀ ਆ।
ਆਪਾਂ ਕਿਹੜਾ ਆਉਣਾ ਇੱਥੇ ਲਾਉਣਾ ਜੁਗਾੜ ਬੜਾ ਟਾਈਮ, ਐਵੇਂ ਸਾਫ ਸਫਾਈ ਦੇ ਚੱਕਰ ਦੇ 'ਚ ਤੁਰਿਆ ਫਿਰਦਾ, ਪਤਾ ਨਹੀਂ ਇਹ ਬੰਦਾ ਕੀ ਭਾਲਦਾ।
ਉਹ ਚੱਲ ਤੁਹਾਡਾ ਮਰਜ਼ੀ।
ਉਹ ਕੀ ਭਾਲਦਾ ਰੂਪਿਆ ਓਏ?
ਕੰਡੇ ਆ ਆਵੇ ਕਿੱਡੇ ਕਿੱਡੇ ਡਿੱਗੇ ਪਏ।
ਆਪੋ ਦੱਸੋ ਜੀ ਇੱਧਰ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫੇਸਬੁੱਕ ਵਾਲਿਆਂ ਨੂੰ, ਲਾਈਵ ਚੱਲਦਿਆਂ ਨੂੰ। ਬਾਈ ਸਫਾਈ ਕਰੀ ਜਾਂਦੇ ਬਾਈ, ਅੱਜ ਹੀ ਆਏ ਆ ਕਿਨਾਰੇ ਤੇ।
ਆਹ ਆਪਣੀ ਰਸੋਈ ਆ, ਕਿਉਂਕਿ ਆਪਾਂ ਨੂੰ ਬਾਹਲਾ ਝੰਜਟ ਚੱਕਣ ਚੁੱਕਣ ਦਾ ਨਹੀਂ ਪੈਂਦਾ। ਬਸ ਕਟਰ ਦੇ ਅੱਗੇ ਪਾਈ ਦੀ ਹੈ ਅਤੇ ਰਸੋਈ ਆ, ਜਿੱਥੇ ਮਰਜ਼ੀ ਆਪਦਾ ਜੁਗਾੜ ਚਲਾ ਲਓ। ਚੰਗਾ ਜਿਹਾ ਲੱਗਾ ਸਾਨੂੰ ਰੋਡ 'ਤੇ, ਇੱਕ ਤਾਂ ਜੀਅ ਜਿਹਾ ਲੱਗਾ ਰਹੂਗਾ। ਹੈ ਤਾਂ ਉੱਥੇ ਵੀ ਚੁਰਾਹੇ ਦੇ ਵਿੱਚ ਹੀ ਸੀਗੇ, ਪਰ ਛਾਂ ਛੂੰ ਦਾ ਥੋੜ੍ਹਾ ਜਿਹਾ ਪ੍ਰੋਗਰਾਮ ਘੱਟ ਸੀਗਾ। ਤੰਬੂ ਦੇ ਥੱਲੇ ਗਰਮੀ ਆਉਂਦੀ ਹੈ ਜੀ, ਤਰਪਾਲ ਤਪ ਜਾਂਦਾ, ਗਰਮੀ ਪੈਣ ਲੱਗ ਗਈ। ਵੈਸੇ ਰਾਤ ਦੀ ਥੋੜ੍ਹੀ ਜਿਹੀ ਹਵਾ ਠੰਡੀ ਹੋਈ ਆ।
ਇਹ ਆਪਣੀ ਹੁਣ ਤੁਹਾਨੂੰ ਪ੍ਰੀਤੋ ਵਿਖਾਉਂਦੇ ਆ। ਇਹ ਆ ਗਈ ਆਪਣੀ ਪ੍ਰੀਤੋ ਇੱਕ ਨੰਬਰ, ਦੋ ਨੰਬਰ ਆਪਣੀ ਬਾਰਾਂ 'ਚ ਚੱਲਦੀ ਆ। ਸੋਹਣਾ ਕੰਮ ਆ ਜੀ ਉੱਥੇ ਵੀ, ਮਸ਼ੀਨਾਂ ਜਿੰਨੀਆਂ ਮਰਜ਼ੀ ਹੋ ਜਾਣ, ਚੱਲੀ ਚਲਾਈ ਜਾਂਦਾ ਜੀ, ਪਰਮਾਤਮਾ ਨੇ ਰੋਟੀ ਸਭ ਨੂੰ ਦੇਣੀ ਆ। ਤੇ ਆ ਹੁਣ ਪ੍ਰੀਤੋ ਆਪਣੀ ਲੱਗੀ ਆ ਕੱਟ ਲਾਉਣ ਨਵੀਂ ਜਗ੍ਹਾ ਤੇ। ਤੇ ਚਾਹ ਮੰਗਵਾ ਲਈ ਆਪਾਂ ਘਰੋਂ, ਕਿਉਂਕਿ ਯਾਰ ਚਾਹ ਤੇ ਪਾਣੀ ਜ਼ਰੂਰ ਲੈ ਕੇ ਆਓ, ਕਿਉਂਕਿ ਹਜੇ ਆਪਣੇ ਕੋਲੇ ਦੁੱਧ ਹੈ ਨਹੀਂ ਸੀਗਾ। ਦੁੱਧ ਸੁੱਕਾ ਸੀਗਾ ਆਪਾਂ ਰੱਖਿਆ, ਪਰ ਕੀ ਦੱਸੀਏ ਤੁਹਾਨੂੰ, ਇਹ ਖਾ ਜਾਂਦੇ ਆ ਚਮਚਿਆਂ ਨਾਲ ਸੁੱਕਾ ਦੁੱਧ, ਕਿੱਥੇ ਛੱਡਦੇ ਇਹ। ਖੰਡ ਤੇ ਦੁੱਧ ਸੁੱਕਾ, ਇਹਦਾ ਖਰਚਾ ਬਹੁਤ ਜ਼ਿਆਦਾ, ਕਿਉਂਕਿ ਗੋਲੀ ਗੱਪਾ ਖਾਂਦੇ ਆ। ਖੰਡ ਤਾਂ ਰਾਤ ਨੂੰ ਸੁੱਤੇ ਪਏ ਉੱਠ ਕੇ ਵੀ ਖਾ ਜਾਂਦੇ, ਇਹੋ ਜਿਹਾ ਕੰਮ ਇਹਨਾਂ ਦਾ। ਕਿਉਂ ਵੀ ਖੰਡ ਖਾ ਜਾਂਦੇ ਨਾ ਰਾਤ ਨੂੰ ਸੁੱਤੇ ਪਏ ਉੱਠ ਕੇ ਵੀ, ਇਹ ਖੰਡ ਤਾਂ ਰਾਤ ਨੂੰ ਸੁੱਤੇ ਪਏ ਉੱਠ ਕੇ ਵੀ ਖਾ ਜਾਂਦੇ ਆ।
ਆਹੋ।
ਤੇ ਇਹ ਚੀਜ਼ ਦਾ ਥੋੜ੍ਹਾ ਜਿਹਾ ਖਰਚਾ ਵੱਧ ਹੈ। ਚਲੋ ਖਾਧਾ ਪੀਤਾ ਹੀ ਰਹਿ ਜਾਣਾ। ਜੇ ਹੁਣ ਆਪਾਂ ਕਹਿੰਦੇ ਤਾਂ ਅਗਲਾ ਕਹਿੰਦਾ ਯਾਰ ਖੰਡ ਹੀ ਆ। ਚਲੋ ਦਸ ਪੰਦਰਾਂ ਕਿੱਲੋ ਵੱਧ ਲੱਗ ਜੂ, ਹੋਰ ਕੀ ਹੋ ਜੂ, ਹਨਾ? ਕਿਉਂ ਵੀ ਰੂਪਿਆ, ਕੋਈ ਦਸ ਪੰਦਰਾਂ ਕਿੱਲੋ ਵੱਧ ਲੱਗ ਜੂ, ਹੋਰ ਕੀ ਹੋ ਜੂ।
ਹਾਂ ਹਾਂ ਮਿੱਠਾ ਜ਼ਰੂਰੀ। ਨਹੀਂ, ਇੰਨਾ ਫਰਕ ਨਹੀਂ ਪੈਂਦਾ, ਦੋ ਤਿੰਨ ਕਿੱਲੋ ਦਾ।
ਨਹੀਂ, ਦੋ ਤਿੰਨ ਕਿੱਲੋ ਤਾਂ ਨਾਲ ਨਾਲ ਤਾਂ ਨਹੀਂ ਗੱਡੀ ਚੱਲਣੀ। ਦੋ ਤਿੰਨ ਕਿੱਲੋ ਤਾਂ ਤੁਸੀਂ ਚੱਲ ਮੰਨ ਲਾ ਖਾ ਲਈ, ਤੇ ਜਿਹੜੀ ਡੋਲਦੇ ਆ ਬਿਸਤਰਿਆਂ 'ਚ ਮਿਲਦੀ ਜਿਹੜੀ ਸਵੇਰੇ ਤੁਹਾਡੇ,
ਇਹ ਗਲਤ ਆ ਕੰਮ ਜਿਹੜਾ ਡੋਲਦਾ।
ਇਹ ਤੋੜਨੀ ਹੁਣ। ਇਹ ਨਾ ਜੀ ਕੀ ਦੱਸੀਏ ਤੁਹਾਨੂੰ, ਬਸ ਆ ਇੱਥੇ ਆ ਹੈਗੇ ਆ, ਆਹ ਪਤਾ ਨਹੀਂ ਕਾਹਦਾ ਦਰਖਤ ਆ, ਗੋਲ ਗੋਲ ਜਿਹੇ ਡਿੱਗੇ ਤੁੰਮਿਆਂ ਵਰਗੇ, ਇਹਨਾਂ ਨੇ ਲਿਆ ਖੇਡੀ ਜਾਂਦਾ। ਦੱਸ ਕੀ ਕਰਾਂਗੇ ਆਪਾਂ ਇਹਦਾ, ਇਹ ਜਵਾਕਾਂ ਵਰਗਾ ਜੀ। ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਪ੍ਰੀਤੋ ਵਿਖਾਉਂਦੇ ਤੁਹਾਨੂੰ, ਆ ਲਾਉਣ ਲੱਗੇ ਆ ਨਾਲ ਹੀ ਕੱਟ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ। ਫਿਰ ਆਪਾਂ ਕੱਲ੍ਹ ਨੂੰ ਕੋਟੇ ਜਾਂਦੇ ਆ ਰਾਹ ਦੇ ਵਲੌਗ ਤੁਹਾਨੂੰ ਵਿਖਾਵਾਂਗੇ ਮਸ਼ੀਨਾਂ ਬਾਰੇ, ਨਾਲੇ ਆਪਾਂ ਦੋ ਨੰਬਰ ਮਸ਼ੀਨ ਕੋਲੇ ਹੋ ਕੇ ਚੱਲਾਂਗੇ, ਉਹ ਵੀ ਵਿਖਾਵਾਂਗੇ ਕਿਵੇਂ ਕੰਮ ਚੱਲਦਾ। ਸੱਠ ਪੈਂਹਠ ਕਿਲੋਮੀਟਰ ਦੂਰ ਹੋਣ ਦੇ ਕਾਰਨ ਆਪਾਂ ਨੂੰ ਗੇੜਾ ਨਹੀਂ ਵੱਜਿਆ। ਬਾਕੀ ਫੋਨ ਰੋਜ਼ ਕਰ ਹੀ ਲਈਦਾ, ਵਧੀਆ ਸੋਹਣਾ ਕੰਮ ਚੱਲਦਾ, ਕੋਈ ਪ੍ਰੋਬਲਮ ਨਹੀਂ। ਜੱਟ ਬਹੁਤ ਵਧੀਆ ਬੰਦਾ ਉੱਥੇ ਵੀ। ਚਲੋ ਠੀਕ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ, ਕਮੈਂਟ ਤੇ ਲਾਈਕ ਕਰੋ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।